ਪੰਜਾਬ ਸਰਕਾਰ ਵੱਲੋਂ ਜਿੱਥੇ ਅਨੇਕਾਂ ਦਾਅਵੇ ਕੀਤੇ ਜਾਂਦੇ ਨੇ, ਉੱਥੇ ਹੀ ਨਾਭਾ ਵਿੱਚ ਇਹਨਾਂ ਦਾਅਵਿਆਂ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ, ਜਿੱਥੇ ਨਾਭਾ ਦੇ ਬੱਸ ਸਟੈਂਡ ਵਿੱਚ ਕੁਝ ਸਮੇਂ ਦੇ ਮੀਂਹ ਨੇ ਅਫਰਾ ਤਫਰੀ ਮਚਾ ਦਿੱਤੀ, ਜਦੋਂ ਸ਼ਹਿਰ ਨਿਵਾਸੀਆਂ ਨੇ ਦੱਸਿਆ ਕਿ ਨਾਭਾ ਬੱਸ ਸਟੈਂਡ ਦੇ ਬਹੁਤ ਬੁਰੇ ਹਾਲ ਨੇ, ਨਾ ਕੋਈ ਪਾਣੀ ਨਿਕਲਣ ਨੂੰ ਜਗ੍ਹਾ ਹੈ ਤੇ ਨਾ ਹੀ ਕੋਈ ਨਾਲੇ ਦਾ ਇੱਥੇ ਹਾਲ ਹੈ ਤੇ ਇੱਥੇ ਬਾਹਰੀ ਪਾਣੀ ਦੇ ਨਿਕਾਸ ਨਾ ਹੋਣ ਕਾਰਨ ਟੈਲਾਂ ਲਗਾ ਦਿੱਤੀਆਂ ਗਈਆਂ ਨੇ, ਪਾਣੀ ਦਾ ਕੋਈ ਨਿਕਾਸ ਨਹੀਂ, ਜਿਸ ਕਰਕੇ ਲੋਕ ਪਰੇਸ਼ਾਨ ਨੇ।
ਮਹਾਰਾਜ, ਬੱਸ ਸਟੈਂਡ ਨਾਭਾ ਬੱਸ ਸਟੈਂਡ ਦੇ ਬੁਰੇ ਹਾਲ ਨੇ, ਨਾ ਕੋਈ ਪਾਣੀ ਦਾ ਨਿਕਾਸ ਹੈ, ਨਾ ਕੋਈ ਪਾਣੀ ਨਿਕਲਣ ਦੀ ਜਗ੍ਹਾ ਹੈ ਜੀ, ਕੋਈ ਨਾਲੀ ਦਾ ਜੁਗਾੜ ਇੱਥੇ ਨਹੀਂ ਹੈਗਾ।
ਕੀ ਹਾਲਾਤ ਨੇ ਨਾਭਾ ਬੱਸ ਸਟੈਂਡ ਦੇ?
ਬਹੁਤ ਬੁਰਾ ਹਾਲ ਹੋਇਆ ਜੀ। 2-2 ਘੰਟੇ ਵਿਚਾਰੇ ਸਵਾਰੀਆਂ ਨੰਗੇ ਪੈਰੀ ਵੀ ਆਉਂਦੀਆਂ ਨੇ, ਬੱਸ ਵਾਲੇ ਰੋਕਦੇ ਵੀ ਨਹੀਂ ਹੈਗੇ, ਕੀ ਕਰਿਆ ਜਾਵੇ।
ਇਹ ਪਾਣੀ ਇੰਨਾ ਕਿਉਂ, ਕਿਵੇਂ ਖੜ ਗਿਆ ਨਾਲੇ?
ਇਹ ਪਾਣੀ ਬਰਸਾਤ ਹੈ ਜੀ, ਇਹ ਮੀਂਹ ਪੈਂਦਾ ਹੈ, ਇਹਦਾ ਨਿਕਾਸ ਹੀ ਨਹੀਂ ਕੋਈ ਹੈਗਾ ਇੱਥੇ ਨਿਕਲਦਾ।
ਅੱਛਾ,
ਰੱਬ ਦਾ ਵਾਸਤਾ, ਇੱਥੇ ਨਿਕਾਸ ਕਰਵਾਓ ਜੀ।
ਨਿਕਾਸ ਨੂੰ
ਹੱਥ ਜੋੜ ਕੇ ਬੇਨਤੀ ਹੈ, ਬਹੁਤ ਬੇਨਤੀ ਹੈ ਜੀ ਇਹਨਾਂ ਨੂੰ।
ਨਾਲੇ ਕਹਿੰਦੇ ਟੈਲਾਂ ਟੂਲਾਂ ਲਾਤੀਆਂ, ਪੱਕਾ ਕਰਤਾ।
ਟੈਲਾਂ ਲਾਈਆਂ ਜੀ, ਗੱਬੇ ਗੱਬੇ ਟੈਲਾਂ ਲਾਤੀਆਂ, ਪਾਣੀ ਦਾ ਨਿਕਾਸ ਕੋਈ ਨਹੀਂ ਹੈਗਾ ਜੀ ਇੱਥੇ।
ਓਕੇ।
ਬਹੁਤ ਜ਼ਿਆਦਾ ਹੱਥ ਜੋੜ ਕੇ ਬੇਨਤੀ ਹੈ, ਮਾਨ ਸਾਹਿਬ ਕੁਛ ਸਾਡੇ ਬਾਰੇ ਸੋਚੋ। ਜੇ ਮਾਨ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਹੈ, ਸੋਚੋ ਕੁਛ, ਇਹਦਾ ਨਿਕਾਸ ਕਰੋ ਪਾਣੀ ਨਿਕਲਣ ਦਾ, ਕਿ ਸਵਾਰੀ ਨੂੰ ਕੋਈ ਚੜ੍ਹਨ ਵੇਲੇ ਵੀ ਪਰੇਸ਼ਾਨੀ ਨਾ ਹੋਵੇ ਤੇ ਨਿਕਲਣ ਵੇਲੇ ਵੀ ਪਰੇਸ਼ਾਨੀ ਨਾ ਹੋਵੇ।
ਇਹਦੇ ਵਿੱਚ ਇਸ ਟਾਈਮ ਫਿਰ ਰਹੇ ਹੋ, ਕੀ ਕਰਨ ਆਏ ਸੀ bus stand Nabha?
Bus stand ਜੀ ਮੈਂ ਆਪਣੀ ਬੇਟੀ ਨੂੰ ਚੜ੍ਹਾਉਣ ਆਇਆ ਸੀ ਜੀ।
ਠੀਕ ਹੈ, ਤੇ ਤੁਹਾਨੂੰ ਬੱਸ ਸਟੈਂਡ ਲੱਗ ਰਿਹਾ ਜਾਂ ਮੱਛੀ ਫਾਰਮ ਜਾਂ ਟੋਭਾ ਲੱਗ ਰਿਹਾ ਇਸ ਟਾਈਮ?
ਲੱਗਦਾ ਮੱਛੀ ਫਾਰਮ ਹੀ ਰਿਹਾ ਜੀ, ਬੱਸ ਅੱਡੇ ਵਾਲਾ ਕੋਈ ਕੰਮ ਤਾਂ ਹੈ ਨਹੀਂ ਗਾ ਜੀ, ਉਹ ਤਾਂ ਬਿਲਕੁਲ ਸਾਫ਼ ਹੋਣਾ ਚਾਹੀਦਾ ਸੀ।
ਓਕੇ, ਕੋਈ ਹੱਲ ਨਹੀਂ?
ਹਾਂਜੀ, ਇਹਦਾ ਹੱਲ ਹੋਣਾ ਚਾਹੀਦਾ ਜੀ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹਦਾ ਹੱਲ ਹੋਵੇ ਜੀ ਬੰਦਾ।
ਠੀਕ ਹੈ,
ਹਾਂ, ਹੁਣ ਟ੍ਰੇਨਾਂ ਸਾਰਿਆਂ ਨਾਲੋਂ ਉੱਚੀਆਂ ਹੁੰਦੀਆਂ ਨੇ, ਬੱਸ ਸਟੈਂਡ ਵੀ ਸਭ ਨਾਲੋਂ ਉੱਚਾ ਹੋਣਾ ਚਾਹੀਦਾ ਜੀ।
ਠੀਕ ਹੈ,
ਹਾਂ, ਜੇ ਇਹਦਾ ਹੱਲ ਹੋਊਗਾ ਤਾਂ ਮੁਸਾਫਰ ਘੱਟੋ ਘੱਟ ਚੈਨ ਨਾਲ ਖੜ੍ਹ ਤਾਂ ਸਕੂਗਾ ਜੀ।
ਠੀਕ ਹੈ।
ਹਾਂਜੀ।
ਪੰਜਾਬ ਸਰਕਾਰ ਵੱਲੋਂ ਜਿੱਥੇ ਅਨੇਕਾਂ ਦਾਅਵੇ ਕੀਤੇ ਜਾਂਦੇ ਨੇ, ਉੱਥੇ ਹੀ ਨਾਭਾ ਵਿੱਚ ਇਹਨਾਂ ਦਾਅਵਿਆਂ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ, ਜਿੱਥੇ ਨਾਭਾ ਦੇ ਬੱਸ ਸਟੈਂਡ ਵਿੱਚ ਕੁਝ ਸਮੇਂ ਦੇ ਮੀਂਹ ਨੇ ਅਫਰਾ ਤਫਰੀ ਮਚਾ ਦਿੱਤੀ, ਜਦੋਂ ਸ਼ਹਿਰ ਨਿਵਾਸੀਆਂ ਨੇ ਦੱਸਿਆ ਕਿ ਨਾਭਾ ਬੱਸ ਸਟੈਂਡ ਦੇ ਬਹੁਤ ਬੁਰੇ ਹਾਲ ਨੇ, ਨਾ ਕੋਈ ਪਾਣੀ ਨਿਕਲਣ ਨੂੰ ਜਗ੍ਹਾ ਹੈ ਤੇ ਨਾ ਹੀ ਕੋਈ ਨਾਲੇ ਦਾ ਇੱਥੇ ਹਾਲ ਹੈ ਤੇ ਇੱਥੇ ਬਾਹਰੀ ਪਾਣੀ ਦੇ ਨਿਕਾਸ ਨਾ ਹੋਣ ਕਾਰਨ ਟੈਲਾਂ ਲਗਾ ਦਿੱਤੀਆਂ ਗਈਆਂ ਨੇ, ਪਾਣੀ ਦਾ ਕੋਈ ਨਿਕਾਸ ਨਹੀਂ, ਜਿਸ ਕਰਕੇ ਲੋਕ ਪਰੇਸ਼ਾਨ ਨੇ।
ਇਹ ਹਮਾਰਾ
ਕੀ ਹਾਲਾਤ ਨੇ ਨਾਭਾ ਬੱਸ ਸਟੈਂਡ ਦੇ?
ਨਾਭਾ ਬੱਸ ਸਟੈਂਡ ਦੇ ਬੁਰੇ ਹਾਲ ਨੇ, ਨਾ ਕੋਈ ਪਾਣੀ ਦਾ ਨਿਕਾਸ ਹੈ, ਨਾ ਕੋਈ ਪਾਣੀ ਨਿਕਲਣ ਦੀ ਜਗ੍ਹਾ ਹੈ ਜੀ, ਕੋਈ ਨਾਲੀ ਦਾ ਜੁਗਾੜ ਇੱਥੇ ਨਹੀਂ ਹੈਗਾ। ਬਹੁਤ ਬੁਰਾ ਹਾਲ ਹੋਇਆ ਜੀ। 2-2 ਘੰਟੇ ਵਿਚਾਰੇ ਸਵਾਰੀਆਂ ਨੰਗੇ ਪੈਰੀ ਵੀ ਆਉਂਦੀਆਂ ਨੇ, ਬੱਸ ਵਾਲੇ ਰੋਕਦੇ ਵੀ ਨਹੀਂ ਹੈਗੇ, ਕੀ ਕਰੇ।
ਇਹ ਪਾਣੀ ਇੰਨਾ ਕਿਉਂ, ਕਿਵੇਂ ਖੜ ਗਿਆ ਨਾਲੇ?
ਪਾਣੀ ਬਰਸਾਤ ਹੈ ਜੀ, ਇਹ ਮੀਂਹ ਪੈਂਦਾ ਹੈ, ਇਹਦਾ ਨਿਕਾਸ ਹੀ ਨਹੀਂ ਕੋਈ ਹੈਗਾ ਇੱਥੇ ਨਿਕਲਦਾ।
ਨਿਕਾਸ।
ਰੱਬ ਦਾ ਵਾਸਤਾ, ਇੱਥੇ ਨਿਕਾਸ ਕਰਵਾਓ ਜੀ। ਹੱਥ ਜੋੜ ਕੇ ਬੇਨਤੀ ਹੈ, ਬਹੁਤ ਬੇਨਤੀ ਹੈ ਜੀ।
ਨਾਲੇ ਕਹਿੰਦੇ ਟੈਲਾਂ ਟੂਲਾਂ ਲਾਤੀਆਂ, ਪੱਕਾ ਕਰਤਾ।
ਟੈਲਾਂ ਲਾਈਆਂ ਜੀ, ਗੱਬੇ ਗੱਬੇ ਟੈਲਾਂ ਲਾਤੀਆਂ, ਪਾਣੀ ਦਾ ਨਿਕਾਸ ਕੋਈ ਨਹੀਂ ਹੈਗਾ ਜੀ ਇੱਥੇ।
ਓਕੇ।
ਬਹੁਤ ਜ਼ਿਆਦਾ ਹੱਥ ਜੋੜ ਕੇ ਬੇਨਤੀ ਹੈ, ਮਾਨ ਸਾਹਿਬ ਕੋ ਸਾਡੇ ਬਾਰੇ ਸੋਚੋ। ਜੇ ਮਾਨ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਹੈ, ਸੋਚੋ ਕੁਛ, ਇਹਦਾ ਨਿਕਾਸ ਕਰੋ ਪਾਣੀ ਨਿਕਲਣ ਦਾ, ਕਿ ਸਵਾਰੀ ਨੂੰ ਕੋਈ ਚੜ੍ਹਨ ਵੇਲੇ ਵੀ ਪਰੇਸ਼ਾਨੀ ਨਾ ਹੋਵੇ ਤੇ ਨਿਕਲਣ ਵੇਲੇ ਵੀ ਪਰੇਸ਼ਾਨੀ ਨਾ ਹੋਵੇ।
ਇਹਦੇ ਵਿੱਚ ਇਸ ਟਾਈਮ ਫਿਰ ਰਹੇ ਹੋ, ਕੀ ਕਰਨ ਆਏ ਸੀ ਬੱਸ ਸਟੈਂਡ ਨਾਭਾ?
ਬੱਸ ਸਟੈਂਡ ਮੈਂ ਆਪਣੀ ਬੇਟੀ ਨੂੰ ਚੜਾਉਣ ਆਇਆ ਸੀ।
ਠੀਕ ਹੈ, ਤੇ ਤੁਹਾਨੂੰ ਬੱਸ ਸਟੈਂਡ ਲੱਗ ਰਿਹਾ ਜਾਂ ਮੱਛੀ ਫਾਰਮ ਜਾਂ ਟੋਪਾ ਲੱਗ ਰਿਹਾ ਇਸ ਟਾਈਮ?
ਲੱਗਦਾ ਮੱਛੀ ਫਾਰਮ ਹੀ ਰਿਹਾ ਜੀ, ਬੱਸ ਅੱਡੇ ਵਾਲਾ ਕੋਈ ਕੰਮ ਤਾਂ ਹੈ ਨਹੀਂਗਾ ਜੀ, ਉਹ ਤਾਂ ਬਿਲਕੁਲ ਸਾਫ਼ ਹੋਣਾ ਚਾਹੀਦਾ ਜੀ।
ਓਕੇ।
ਹਾਂਜੀ।
ਕੋਈ ਹੱਲ ਨਹੀਂ?
ਇਹਦਾ ਹੱਲ ਹੋਣਾ ਚਾਹੀਦਾ ਜੀ, ਸਭ ਤੋਂ ਪਹਿਲਾਂ ਤਾਂ ਇਹਦਾ ਹੱਲ ਹੋਵੇ ਜੀ ਬੰਦਾ।
ਠੀਕ ਹੈ।
ਹਾਂ, ਹੁਣ ਟ੍ਰੇਨਾਂ ਸਾਰਿਆਂ ਨਾਲੋਂ ਉੱਚੀਆਂ ਹੁੰਦੀਆਂ ਨੇ, ਬੱਸ ਸਟੈਂਡ ਵੀ ਸਭ ਨਾਲੋਂ ਉੱਚਾ ਹੋਣਾ ਚਾਹੀਦਾ ਜੀ।
ਠੀਕ ਹੈ।
ਹਾਂ, ਜੇ ਇਹਦਾ ਹੱਲ ਹੋਊਗਾ ਤਾਂ ਮੁਸਾਫਰ ਘੱਟੋ ਘੱਟ ਚੈਨ ਨਾਲ ਖੜ੍ਹ ਤਾਂ ਸਕੂਗਾ ਜੀ।
ਠੀਕ ਹੈ।
ਹਾਂਜੀ।